ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਯਾਦ ਕਰਾਉਣ ਵਾਲਾ ਉਹ ਦਿਨ ਦੁਬਾਰਾ ਆਇਆ ਹੈ, ਜਿਸ ਤੇ ਬੇਅੰਤ ਸਿੰਘਾਂ ਸਿੰਘਣੀਆਂ, ਮਾਸੂਮ ਬੱਚਿਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਉਸ ਸਮੇਂ ਦੇ ਬਾਰੇ ਦੀਆਂ ਲਿਖੀਆਂ ਹੋਈਆਂ ਉਸ ਦ੍ਰਿਸ਼ ਦੀਆਂ ਚੰਦ ਇੱਕ ਲਾਈਨਾਂ ਇਸ ਕਲਮ ਥਾਣੀ ਆਪ ਜੀ ਨੂੰ ਲਿਖੀਆਂ ਹੋਈਆਂ ਪੇਸ਼ ਕਰ ਰਹੇ ਹਾਂ। ਇੱਕ ਚਿੱਤਰ। ਸਭ ਰੰਗ ਘੋਲੀ ਬੈਠਾ ਹਾਂ, ਕੀ ਚਿੱਤਰ ਬਣਾਵਾਂ। ਸਭ ਰੰਗ ਘੋਲੀ ਬੈਠਾ ਹਾਂ, ਕੀ ਚਿੱਤਰ ਬਣਾਵਾਂ, ਦ੍ਰਿਸ਼ ਬੜੇ ਹਨੇਰ ਦਾ ਏ, ਕਿਵੇਂ ਚਾਨਣ ਪਾਵਾਂ। ਜਿੱਥੇ ਜ਼ਾਲਮਾਂ ਦੇ ਇਸ਼ਾਰੇ ਤੇ ਟੈਂਕ ਬਰੂਦਾਂ ਦੇ ਚਾੜ੍ਹੇ ਨੇ, ਅਕਾਲ ਤਖਤ ਸੀਨੇ ਗੋਲੇ ਮਾਰੇ ਨੇ, ਉਸ ਕਾਲੀ ਕਰਤੂਤ ਦੀ ਕੀ ਝਲਕ ਮੈਂ ਪਾਵਾਂ। ਜਿੱਥੇ ਜ਼ਾਲਮਾਂ ਦੇ ਇਸ਼ਾਰੇ ਤੇ ਟੈਂਕ ਬਰੂਦਾਂ ਦੇ ਚਾੜ੍ਹੇ ਨੇ, ਅਕਾਲ ਤਖਤ ਸੀਨੇ ਗੋਲੇ ਮਾਰੇ ਨੇ, ਉਸ ਕਾਲੀ ਕਰਤੂਤ ਦੀ ਕੀ ਝਲਕ ਮੈਂ ਪਾਵਾਂ। ਦ੍ਰਿਸ਼ ਬੜੇ ਹਨੇਰ ਦਾ ਏ, ਕਿਵੇਂ ਚਾਨਣ ਪਾਵਾਂ। ਜਿੱਥੇ ਲਾਸ਼ਾਂ ਅਣਪਛਾਤੀਆਂ ਨੇ, ਕਈ ਜਾਨਾਂ ਬਾਜ਼ੀਆਂ ਲਾਤੀਆਂ ਨੇ, ਜਿੱਥੇ ਗੁਰੂ ਗ੍ਰੰਥ ਨੂੰ ਅੱਗਾਂ ਲਾ ਦਿੱਤੀਆਂ ਨੇ, ਉਸ ਧੂੰਆਂ ਰੌਲੀ ਵਿੱਚ ਕੁਝ ਦੇਖ ਨਾ ਪਾਵਾਂ। ਦ੍ਰਿਸ਼ ਬੜੇ ਹਨੇਰ ਦਾ ਏ, ਕਿਵੇਂ ਚਾਨਣ ਪਾਵਾਂ। ਜਿੱਥੇ ਪਿਆਸੀਆਂ ਜਿੰਦਾਂ ਤੜਫੀਆਂ ਨੇ, ਅੰਮ੍ਰਿਤ ਵਿੱਚ ਖੂਨ ਦੀਆਂ ਧਾਰਾਂ ਭਰਤੀਆਂ ਨੇ, ਜਿੱਥੇ ਮਾਵਾਂ ਮਾਸੂਮਾਂ ਤੋਂ ਵੱਖ ਕਰਤੀਆਂ ਨੇ, ਵਿਛੋੜੇ ਦੀ ਅੱਗ ਵਿੱਚ ਪਈਆਂ ਮਾਰਨ ਢਾਹਾਂ, ਦ੍ਰਿਸ਼ ਬੜੇ ਹਨੇਰ ਦਾ ਏ, ਕਿਵੇਂ ਚਾਨਣ ਪਾਵਾਂ। ਜਿੱਥੇ ਜਿੰਦਾਂ ਬਿਪਤਾਂ ਦੀਆਂ ਮਾਰੀਆਂ ਤੇ, ਦੁਖੀਆਂ ਅਤੇ ਲਾਚਾਰੀਆਂ ਤੇ, ਕੁਝ ਵਿਆਹੀਆਂ ਕੁਝ ਕੁਆਰੀਆਂ ਤੇ, ਕੀਤੇ ਪਾਪਾਂ ਤੇ ਕਿਵੇਂ ਪਰਦਾ ਪਾਵਾਂ। ਦ੍ਰਿਸ਼ ਬੜੇ ਹਨੇਰ ਦਾ ਏ, ਕਿਵੇਂ ਚਾਨਣ ਪਾਵਾਂ। ਜਿੱਥੇ ਬਿਜਲੀ ਪਾਣੀ ਕੱਟ ਕੇ ਤੇ, ਗਰਮੀ ਵਿੱਚ ਭੁੱਖੇ ਪਿਆਸੇ ਰੱਖ ਕੇ ਤੇ, ਗਰਨੇਡਾਂ ਗੋਲੀਆਂ ਦੀ ਵਰਖਾ ਵਿੱਚ ਕਾਲੀ ਬੋਲੀ ਰਾਤ ਸੀ, ਰੁਕੀਆਂ ਸਨ ਸਾਹਾਂ, ਯਸ਼ਪਾਲ ਦ੍ਰਿਸ਼ ਬੜੇ ਹਨੇਰ ਦਾ ਏ, ਕਿਵੇਂ ਚਾਨਣ ਪਾਵਾਂ। ਉਸ ਸਮੇਂ ਦੇ ਸਮੂਹ ਸ਼ਹੀਦ ਹੋਏ ਸਿੰਘ ਸਿੰਘਣੀਆਂ, ਮਾਸੂਮ ਬੱਚਿਆਂ ਦੀ ਯਾਦ ਵਿੱਚ ਕੋਟਾਨ ਕੋਟ ਨਮਸਕਾਰ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।